ਜਿੰਨੇ ਪੜ੍ਹਨਗੇ ਸਭ ਡਾਕਟਰ ਬਣਨਗੇ, ਮਰੀਜ਼ ਇੱਕ। ਜਿੰਨੇ ਸਲਾਹਾਂ ਲੈਣਗੇ ਸਾਰਿਆਂ ਦੇ ਸਲਾਹਾਂ ਲੈ ਲਓ ਤੁਸੀਂ, ਸਾਰਿਆਂ ਦੇ ਸਲਾਹਾਂ ਮੰਨ ਲਓ, ਬਸ ਫਿਰ ਠੀਕ ਹੈ। ਫਿਰ ਤਾਂ ਲੱਕੜੀਆਂ ਪਹਿਲੇ ਢੋ ਕੇ ਰੱਖੋ ਜੇ ਲੋਕਾਂ ਦੀਆਂ ਸਲਾਹਾਂ ਮੰਨਣੀਆਂ ਨੇ। ਬੈਰ ਬੜਾਏ ਲੜਾਏ ਸੁਰਾਸੁਰ ਆਫਤ ਦੇਖਤ ਬੈਰ ਤਮਾਸ਼ਾ। ਇਹ ਤਾਂ ਇੱਕ ਗੱਲ ਕਹਿ। ਹੁਣ ਜਦੋਂ ਬੈਰ ਬੜਾਏ ਲੜਾਏ ਸੁਰਾਸੁਰ ਹੈ, ਕਦੋਂ ਤੋਂ ਸੁਰਾਸੁਰ ਲੜਦੇ ਨੇ, ਇਹ ਸਵਾਲ ਹੋ ਗਿਆ ਨਾ। ਇਹਦਾ ਜਵਾਬ ਚੰਡੀ ਚਰਿੱਤਰ ਦਿੰਦਾ। ਕਹਿੰਦੇ ਸਾਲ ਭਏ ਤੈਨੂੰ 5000 ਦੋਹੂੰ ਲੜਤੇ ਨਹੀਂ ਬਾਂਹ ਟਲੀ ਹੈ। ਉੱਥੇ ਜਾ ਕੇ ਮਾਰੀ ਉਹ ਗੱਲ ਜੋੜੀ ਹੋਈ ਹੈ। ਮਾਰਕੰਡੇ ਪੁਰਾਣ ਦੇ ਚੰਡੀ ਚਰਿੱਤਰ 'ਚ ਜਾ ਕੇ ਜੋੜੀ ਹੈ ਕਿ ਸਾਲ ਪਏ ਤੈਨੂੰ 5000 ਸਾਲ ਦੇ ਲੜਦੇ ਨੇ, ਕਿਸੇ ਦੀ ਬਾਂਹ ਨਹੀਂ ਥੱਕੀ, ਉਵੇਂ ਬਾਂਹ 5000 ਸਾਲ ਦੀ ਉਵੇਂ ਹੀ ਚੱਲੀ ਜਾਂਦੀ ਹੈ। 5000 ਸਾਲ ਨਹੀਂ, ਅਸਲ 'ਚ 5000 ਸਾਲ ਦਾ ਇਤਿਹਾਸ ਹੈ। ਕਹਿੰਦੇ 5000 ਦਾ ਉੱਤਰ ਸਾਨੂੰ ਪਤਾ, ਅੱਗੇ ਤੁਸੀਂ ਦੇਖ ਲਿਓ, ਜਿਹੜਾ ਗਾਹਾਂ ਕਹਿੰਦਾ ਗਾਹਾਂ ਦੇਖ ਲਿਓ।
ਇਹਨਾਂ ਨੂੰ
ਜਿੰਨਾ ਸਾਡੇ ਕੋਲ ਇਤਿਹਾਸ ਹੈ ਕਹਿਤਾ। ਜੇ ਕੋਈ ਕਹੇ ਜ਼ਿਆਦਾ ਚਿਰ ਹੋ ਗਿਆ, ਘੱਟ ਹੈ ਨਹੀਂ, ਘੱਟ ਦਾ ਪਤਾ ਵੀ ਘਟਦਾ ਹੈ, ਤਾਂ ਕਿ ਬਹਿਸ ਦਾ ਵਿਸ਼ਾ ਨਾ ਬਣ ਜਾਵੇ। ਜੇ ਕੁਝ ਹੋਰ ਕਹਿ ਦਈਏ, ਬਹਿਸ ਦਾ ਵਿਸ਼ਾ ਨਹੀਂ ਬਣਾ। ਭਾਈ 5000 ਸਾਲ ਤਾਂ ਹੋਏ ਗਏ ਲੜਦਿਆਂ ਨੂੰ, 5000 ਸਾਲ ਥੋੜੇ ਹੁੰਦੇ ਨੇ। ਜਿਹੜਾ 5000 ਸਾਲ ਦਾ ਨਹੀਂ ਥੱਕਿਆ, ਜੇ ਉਹਨੂੰ 50 ਕਹਿ ਦਈਏ ਨਹੀਂ ਥੱਕਿਆ, ਉਹਨੇ ਕਿਹੜਾ ਥੱਕਣਾ, ਥੱਕਦੇ ਹੀ ਨਹੀਂ ਇਹ।
ਥੱਕੇ।
ਹਾਂ,
ਜਿਉ ਮੰਦਰ ਕੋ ਥਾਮੇ ਥੰਮਣ,
ਜਦੋਂ ਮੰਦਰ ਦਾ ਥੰਮ ਕੋਈ ਬਹਿ ਜਵੇ, ਜਿਹਦੇ ਆਸਰੇ ਬੋਝ ਹੈ, ਫਿਰ ਮੰਦਰ ਨਹੀਂ ਥੰਮਿਆ ਜਾਂਦਾ। ਮਨ ਮੰਦਰ ਹੈ, ਜੇ ਮਨ ਚੋਂ ਸੱਚ ਦੀ ਥੰਮੀ ਕੱਢ ਦਈਏ ਤੇ ਮਨ ਫਿਰ ਡੋਲਦਾ, ਫਿਰ ਢਹਿ ਢੇਰੀ ਹੋਣ ਨੂੰ ਫਿਰਦਾ, ਦਬਦਾ ਥੱਲੇ ਨੂੰ। ਜੇ ਥੰਮਲਾ ਬਹਿ ਜਵੇ ਨਾ, ਫਿਰ ਮੰਦਰ ਨੂੰ ਖਤਰਾ ਪੈਦਾ ਹੋ ਜਾਂਦਾ। ਸੱਚ ਦਾ ਜਿਹੜਾ ਥੰਮ ਸੀ ਨਾ ਇਹਦਾ, ਥੱਲੇ ਦਬ ਗਿਆ ਸੱਚ, ਜ਼ਮੀਨ ਥੱਲੇ ਥੱਲੇ ਦਲਦਲ ਹੈ, ਮਾਰੇ ਰੂ ਥੱਲੇ ਨੂੰ ਜਾਂਦਾ ਥੰਮਲਾ, ਜੇ ਬੋਝ ਦਿੰਦਾ ਥੱਲੇ ਚਲੇ ਜਾਂਦਾ।
ਮਾਇ ਤਾਂ ਗਿਆ।
ਤਿਉ ਗੁਰ ਕਾ ਸ਼ਬਦ ਮਨੈ ਥੰਮਣ,
ਇਹ ਗੁਰ ਕਾ ਜਿਹੜਾ ਸ਼ਬਦ ਹੈ
ਉਹ ਥੰਮ ਹੈ।
ਇਹ ਥੱਲੇ ਤੇ ਲਿਆਊਗਾ, ਉੱਥੋਂ ਲਿਆਊਗਾ ਚੱਕ ਕੇ ਜਿੱਥੇ ਪੱਕੀ ਜ਼ਮੀਨ ਹੈ, ਜਿੱਥੇ ਜ਼ਮੀਨ ਪੱਕੀ ਆ ਉੱਥੋਂ ਲਿਆਊਗਾ ਚੱਕ ਕੇ ਥੰਮਲਾ ਥੱਲਿਓਂ ਹੋਰ, ਉਹ ਥੰਮਲੇ ਨਾਲ ਥੰਮਲਾ ਜੋੜ ਕੇ ਤਾਂ ਗੁਰ ਕਾ ਸ਼ਬਦ ਥੰਮਿਆ।
ਕੰਮ ਨਾ ਕਰੂੰਗਾ।
ਜਿਹੜਾ ਮਨ ਥੱਲੇ ਨੂੰ ਜਾਂਦਾ, ਮਨ ਨੂੰ ਥੱਲਿਓਂ ਸਪੋਰਟ ਦਊਗਾ।
ਥੰਮਣ
ਥੰਮਣ ਜਿਹੜਾ ਥੰਮ ਉਹਦੇ ਥੱਲੇ ਹੋਰ ਥੰਮ ਦਊ ਨਾ, ਸਪੋਰਟ ਦਊਗਾ ਉਹਨੂੰ, ਚਾਹੇ ਸਾਈਡ ਤੋਂ ਦਵੇ ਚਾਹੇ ਥੱਲਿਓਂ ਦਵੇ, ਸਪੋਰਟ ਨਾਲੇ ਖੜੂ ਨਾ ਹੋ ਤਾਂ ਉਹਦੀ ਰਿਪੇਅਰ ਹੋਊਗੀ। ਬਿਮਾਰ ਹੈ ਨਾ ਉਹ। ਜਿਵੇਂ
ਉਧਰ ਥੰਮਣ ਆਇਆ, ਉਧਰ ਥੰਮਣ ਆਇਆ।
ਹਾਂ ਕੀ
ਜਿਉ ਮੰਦਰ ਕੋ ਥਾਮੇ ਥੰਮਣ, ਇੱਥੇ ਅਸਥੰਮਣ ਹੈ, ਅਸ ਥੰਮਣ। ਕਿਉਂ ਗੁਰ ਕਾ ਸ਼ਬਦ ਮਨੇ ਅਸਥੰਮਣ।
ਹਾਂ, ਅਸਥੰਮਣ ਗੁਰ ਕਾ ਸ਼ਬਦ ਜਿਹੜਾ ਹੈਗਾ ਉਹ ਥੰਮਣ ਆਪਣੇ ਆਪ ਜਿਹੜਾ ਅੰਦਰੋਂ ਥੰਮਣ ਹੈ ਨਾ, ਅਸਲ 'ਚ ਇੱਕ ਤਾਂ ਆਪ ਹੀ ਥੰਮ ਹੈ,
ਥੰਮਣ ਲੱਗ ਹੂੰ
ਆਪ ਹੀ ਥੰਮ ਹੈ, ਇਹ ਥੰਮ ਕੋਈ ਬਾਹਰਲਾ ਨਹੀਂ।
ਹੂੰ
ਮੰਦਰ ਦਾ ਥੰਮ ਹੁੰਦਾ ਮਾਇਆ ਦਾ, ਉਹ ਜਿਉਂ ਲਾਇਆ ਜਿਉ ਮੰਦਰ ਕੋ ਥੰਮ, ਉਹ ਜਾਂ ਥੰਮ ਤਾਂ ਇੱਧਰ ਹੈ ਨਹੀਂ।
ਹੂੰ
ਇਹ ਥੰਮਣ ਹੈ ਆਪਣੇ ਆਪ ਨੂੰ ਥੰਮਣ ਵਾਲਾ, ਮਨ ਨੂੰ ਥੰਮਣ ਵਾਲਾ ਥੰਮਣ ਹੁੰਦਾ, ਮੰਦਰ ਨੂੰ ਥੰਮਣ ਵਾਲਾ ਥੰਮ ਹੁੰਦਾ।
ਹੂੰ
ਮਾਇਆ 'ਚ ਥੰਮ ਹੁੰਦਾ, ਨਿਰਾਕਾਰੀ ਦੁਨੀਆ 'ਚ ਅਸਥੰਮ ਹੁੰਦਾ।
ਆਪਣਾ ਤੇ ਆਪਣਾ ਇਹ ਕਾਜ ਕਰਦਾ।
ਅਸਥੰਮਣ ਨਿਰਾਕਾਰੀ ਜਿਹੜਾ ਦੁਨੀਆ ਦੇ ਵਿੱਚ ਅਸਥੰਮਣ ਹੁੰਦਾ, ਆਪਣੇ ਆਪ ਹੀ ਆਪਣੇ ਮਨ ਨੂੰ ਥੰਮਣਾ। ਅਸਲ 'ਚ ਥੰਮ ਕੋਈ ਸਾਈਕਲ ਨਹੀਂ ਲਾਉਣਾ।
ਗੁਰ ਕਾ ਸ਼ਬਦ ਮਨੇ ਅਸਥੰਮਣ।
ਗੁਰ ਕਾ ਸ਼ਬਦ ਮਨ ਦਿਲ ਛੱਡ ਗਿਆ, ਮਨ ਨੇ ਦਿਲ ਛੱਡਿਆ ਹੋਰ ਕੀ ਹੈ?
ਕਿਉਂ ਜਿਉ
ਕਿਉਂ ਛੱਡਿਆ ਹੋਇਆ ਦਿਲ? ਅੱਗੇ ਆਊਗਾ, ਕਿਉਂਕਿ ਗੁਰ ਕਾ ਸ਼ਬਦ ਤੇ ਭਰੋਸਾ ਚੱਕਿਆ ਹੋਇਆ ਇਹਦਾ, ਤਾਂ ਥੱਲੇ ਨੂੰ ਜਾਂਦਾ, ਅਗਲੀ ਪੰਕਤੀਆਂ 'ਚ ਆ ਜਾਣਾ ਹੈ।
ਜਿਉ ਪਾਖਾਨ ਨਾਵ ਚੜ ਤਰੈ, ਪ੍ਰਾਣੀ ਗੁਰ ਚਰਨ ਲਗਤ ਨਿਸਤਰੈ।
ਜਿਵੇਂ ਪੱਥਰ ਹੋਵੇ, ਜੇ ਪੱਥਰ ਨੂੰ ਪਾਣੀ 'ਚ ਸੁੱਟੀਏ ਤਾਂ ਡੁੱਬ ਜਾਣਾ, ਤਰ ਨਹੀਂ ਸਕਦਾ। ਪਰ ਜੇ ਕਿਸ਼ਤੀ ਤੇ ਰੱਖ ਦਈਏ ਪੱਥਰ ਨੂੰ, ਉਹ ਦਰਿਆ ਤੋਂ ਪਾਰ ਨਿਕਲ ਜਾਂਦਾ, ਤਰਦਾ ਰਹਿੰਦਾ। ਕਿਸ਼ਤੀ ਤੇ ਪਿਆ ਤਰਦਾ ਰਹਿੰਦਾ, ਕਿਸ਼ਤੀ ਤੋਂ ਪਰੇ ਹੋਈ ਵੇ ਡੁੱਬ ਜਾਂਦਾ। ਇਸ ਤਰੀਕੇ ਨਾਲ ਜਿਹੜਾ ਮਨ ਪੱਥਰ ਹੋਇਆ ਹੋਇਆ ਹੈ, ਇਹਨੂੰ ਨਾਮ ਦਾ ਜਹਾਜ਼ ਚਾਹੀਦਾ, ਗੁਰ ਕੇ ਸ਼ਬਦ ਰੂਪੀ ਜਹਾਜ਼ ਚਾਹੀਦਾ ਹੈ, ਕਿਸ਼ਤੀ ਚਾਹੀਦੀ ਹੈ।
ਪ੍ਰਾਣੀ ਗੁਰ ਚਰਨ ਲਗਤ ਨਿਸਤਰੈ।
ਗੁਰ ਚਰਨ ਲਗਤ ਗੁਰ ਦੇ ਜਿਹੜੇ ਗੁਣ ਨੇ, ਗਿਆਨ ਨੂੰ ਮੰਨ ਕੇ ਗਿਆਨ ਦੀ ਕਿਸ਼ਤੀ ਤੇ ਚੜ੍ਹ ਕੇ ਜਸ ਨਾਵ ਚੜ੍ਹੈ ਭਵ ਸਾਗਰ, ਜਿਹੜਾ ਹਰ ਜਸ ਹੈ ਇਹਦੀ ਕਿਸ਼ਤੀ ਤੇ ਚੜ੍ਹ ਕੇ ਇਹ ਵੀ ਤਰ ਜਾਂਦਾ, ਭਵ ਸਾਗਰ ਤੋਂ ਪਾਰ ਹੋ ਜਾਂਦਾ। ਜਸ ਨਾਵ ਚੜ੍ਹੈ, ਨਾਵ ਹੈ ਨਾ ਇੱਥੇ ਵੀ
ਹੂੰ
ਨਾਵ ਹੈ, ਉੱਥੇ ਨਾਵ ਦਸਮ ਪਾਤਸ਼ਾਹ ਨੇ ਵਰਤੀ ਹੈ ਨਾਵ।
ਹੂੰ
ਨਹੀਂ ਨਾਵ ਨਹੀਂ ਆਇਆ, ਜਹਾਜ਼ ਜ਼ਰੂਰ ਆ ਗਿਆ, ਨਾਵ ਦੁਬਾਰਾ ਨਹੀਂ ਆਈ। ਉਹਨਾਂ ਨੇ ਜਸ ਨਾਵ ਚੜ੍ਹਿਆ, ਦੇਖੋ ਨਾ ਗੁਰ ਕਾ ਸ਼ਬਦ ਜਸ ਆ ਗਿਆ, ਨਾਵ ਦੀ ਨਾਵ ਆ ਗਈ।
ਹੂੰ
ਜਸ ਨਾਮ ਚੜ੍ਹੈ ਭਵ ਸਾਗਰ, ਜੇ ਮਨ ਜਸ ਨਾਮ ਚੜ੍ਹ ਜੇ, ਯਾਨੀ ਇਹਨੂੰ ਇਹ ਤੇ ਭਰੋਸਾ ਕਰ ਲਵੇ ਬਾਣੀ ਤੇ, ਭਰੋਸਾ ਕਰਨਾ ਹੀ ਬਾਣੀ ਤੇ ਜਸ ਨਾਮ ਚੜ੍ਹਨਾ। ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ।
ਭਰੋਸੇ ਦੀ ਗੱਲ ਹੈ ਚੜ੍ਹਨਾ ਸਰ।
ਗੱਲ ਭਰੋਸਾ ਕਰਨਾ ਹੀ ਚੜ੍ਹਨਾ। ਜਿਹੜਾ ਭਰੋਸਾ ਕਰ ਗਿਆ ਬਾਣੀ ਤੇ ਚੜ੍ਹ ਗਿਆ ਨਾਮ ਤੇ, ਜਿਹਨੇ ਨਹੀਂ ਕੀਤਾ ਜੱਕਾ ਤੱਕਾ ਕਰਦੇ ਵੀ ਕਦੇ ਡੁੱਬ ਨਾ ਜਾਈਏ ਗਾਹਾਂ ਜਾ ਕੇ। ਗਾਹਾਂ ਜਾ ਕੇ ਕੀ ਬਣੂ? ਜਿੰਨਾ ਚਿਰ ਭਰੋਸਾ ਨਹੀਂ, ਜਿੰਨਾ ਚਿਰ ਓਨਾ ਚਿਰ ਚੜ੍ਹਿਆ ਨਹੀਂ, ਦੇਖਦਾ, ਸਮਝਦਾ, ਸੁਣਦਾ ਵੀ ਦੇਖੋ ਇੰਨੇ ਨੇ ਚੜ੍ਹੇ ਨੇ, ਪਾਰ ਗਏ ਨੇ, ਗਏ ਨੇ ਕਿ ਨਹੀਂ ਗਏ, ਇਹਦੇ ਭਰੋਸਾ ਨਹੀਂ ਅਜੇ।
ਜੱਕੋ ਤੱਕੀ ਜਾਏ,
ਜੱਕੋ ਤੱਕੀ ਭਰੋਸਾ ਕਰਨਾ ਚੜ੍ਹਨਾ। ਹਾਂਜੀ।
ਪ੍ਰਾਣੀ ਗੁਰ ਚਰਨ ਲਗਤ ਨਿਸਤਰੈ।
ਪ੍ਰਾਣੀ ਗੁਰ ਚਰਨ ਲਗਤ ਨਿਸਤਰੈ। ਜਿਹੜੀ ਤੈਨੂੰ ਜੱਕੋ ਤੱਕੀ ਦੇ ਅਗਿਆਨਤਾ ਹੈ, ਨਹੀਂ ਭਰੋਸਾ ਕਰਦਾ, ਜੇ ਤੂੰ ਇਹਦੇ ਨਾਲ ਲੱਗ ਕੇ ਜੁੜ ਕੇ ਗੁਰ ਕੇ ਜਿਹੜੇ ਗੁਰਬਾਣੀ ਦੇ ਵਿੱਚ ਜਿਹੜੇ ਗੁਣ ਨੇ ਇਹਦੇ ਨਾਲ ਵਿਚਾਰ ਜੁੜ ਕੇ ਇਹਨਾਂ ਨਾਲ ਇਹਨੂੰ ਕਰੇ ਸਮਝੇ, ਫਿਰ ਇਹ ਤੇਰੀ ਜਿਹੜੀ ਜੱਕੋ ਤੱਕੀ ਵਾਲੀ ਜਿਹੜੀ ਦੁਬਿਧਾ ਦੂਰ ਹੋ ਜੂਗੀ। ਦੁਬਿਧਾ ਦੂਰ ਕਰੋ ਲਿਵ ਲਾਈ। ਦੁਬਿਧਾ ਤਾਂ ਦੂਰ ਹੋਊਗੀ ਜੇ ਇਹਦੇ ਨਾਲ ਜੁੜ ਕੇ ਇਹਨੂੰ ਵਿਚਾਰ ਕੇ ਗਹਿਰਾਈ ਨਾਲ ਦੇਖੋਗੇ, ਅੰਦਰ ਤੋਲ ਕੇ, ਫਿਰ ਦੁਬਿਧਾ ਦੂਰ ਹੋਊਗੀ। ਉੱਪਰੇ ਉੱਪਰੇ ਧਿਆਨ ਨਾਲ ਸੁਣੇ ਤੇ ਦੁਬਿਧਾ ਦੂਰ ਨਹੀਂ ਹੁੰਦੀ। ਕੱਲਾ ਫਿਰ ਵਿਚਾਰਦਾ ਰਹਿੰਦਾ, ਜਦ ਕੱਲਾ ਫਿਰ ਦੇਖਦਾ ਵੀ ਰਹਿੰਦਾ ਵੀ ਜੋ ਘਟਨਾਵਾਂ ਵਾਪਰਦੀਆਂ ਨੇ, ਜੋ ਹੁਕਮ ਵਾਪਰਦਾ, ਅਸਲ ਤਾਂ ਉਹਦੇ ਹੁਕਮ ਚੋਂ ਦੇਖ ਕੇ ਘਟਨਾ ਦੂਰ ਹੁੰਦੀ ਹੈ, ਪਤਾ ਲੱਗਦਾ।
ਅਸਲ ਸ਼ਬਦ ਵਿਚਾਰ ਦੀ ਗੱਲ ਬਣਦੀ, ਉਹ ਤੋਂ ਦੇਖ ਕੇ
ਤਾਂ ਹੁਕਮ ਚੋਂ ਦੇਖੇ ਤੇ ਬਿਨਾਂ ਨਹੀਂ ਭਰੋਸਾ ਹੁੰਦਾ। ਹੁਕਮ ਜੋ ਦੇਖਦਾ, ਜਦ ਇੱਥੇ ਦੇਖਦਾ ਹੈ ਦੇਖੋ ਇੱਥੋਂ ਆਏ ਆਦਮੀ ਨੂੰ ਬਚਾਉਂਦਾ ਸੀ, ਇਹ ਬਚ ਗਿਆ, ਮਰ ਗਿਆ ਕੋਈ ਹੋਰ। ਜਿਹਦੀ ਸੰਭਾਵਨਾ ਇਹਦੀ ਸੜਕ ਤੇ ਗੱਡੀ ਕੱਟੀ, ਉਹ ਥੱਲੇ ਵਾਲਾ ਸੜਕ ਤੇ ਆ ਗਿਆ, ਉਹਨੂੰ ਤਾਂ ਕੋਈ ਖਤਰਾ ਹੀ ਨਹੀਂ ਸੀ। ਅਸਲ ਜਿਹੜਾ ਮੂਹਰੇ ਆਇਆ ਉਹ ਤਾਂ ਐਵੇਂ ਹੀ ਆਇਆ ਸੀ, ਮਰਨਾ ਤਾਂ ਉਸੇ ਨੇ ਸੀ। ਜੇ ਉਹ ਨਾ ਆਉਂਦਾ ਗੱਡੀ ਨਹੀਂ ਕੱਢਦਾ, ਗੱਡੀ ਨਹੀਂ ਕੱਢਦਾ ਤਾਂ ਮਰਦਾ ਨਹੀਂ। ਇਹਨਾਂ ਗੱਲਾਂ ਜੋ ਫਿਰ ਦੇਖਦਾ ਵੀ ਉਹ ਤਾਂ ਗੱਲ ਤਾਂ ਕੁਝ ਹੋ ਰਹੀ ਹੈ,
ਹੁਕਮ ਰੂਪ ਹੈ,
ਫਿਰ ਭਰੋਸਾ ਹੁੰਦਾ ਵੀ ਇਹ ਨਹੀਂ ਹੈ। ਉਹਨੂੰ ਤਾਂ ਕਹਿ ਦੂਗਾ ਅਗਲਾ ਸੜਕ ਤੇ ਵੀ ਇਹਨੂੰ ਧਿਆਨ ਨਹੀਂ, ਉਹਨੂੰ ਕੀ ਕਹੂ ਜਿਹੜਾ ਥੱਲੇ ਤੁਰਿਆ ਜਾਂਦਾ, ਫਿਰ ਕੀ ਕਹੂ?
ਉਹ ਤਾਂ ਪਹਿਲਾਂ ਹੀ ਡਰਦਾ ਥੱਲੇ ਤੁਰਿਆ ਜਾਂਦਾ, ਜਾਂ ਜਿਹੜੀ ਗੱਡੀ ਉਹਦੇ ਤੇ।
ਸਾਈਕਲਾਂ ਨੂੰ ਬਚਾਉਂਦੇ ਮਾਰਦਾ ਹੁਣ ਸਾਈਕਲ ਵਾਲਾ ਬਚ ਜਾਂਦਾ।
ਉਹ ਸਾਈਕਲ ਵਾਲਾ ਤਾਂ ਜਾਣ ਕੇ ਮੂਹਰੇ ਕੀਤਾ ਸੀ ਵੀ ਇਹਨੂੰ ਬਚਾਊਗਾ ਤਾਂ ਉਹ ਮਰੂਗਾ ਥੱਲੇ ਵਾਲਾ। ਮਾਰਨਾ ਥੱਲੇ ਵਾਲਾ ਜਿਹੜਾ ਫਾਇਦਾ ਸੀ ਨਾ ਵੀ ਮੈਂ ਮਰਨਾ ਨਹੀਂ, ਉਹ ਜਾ ਮਾਰਿਆ। ਜਿਹੜਾ ਆਪਣੀ ਅਕਲ ਨਾਲ ਵੱਜਦਾ ਸੀ ਉਹ ਹੀ ਮਰ ਗਿਆ। ਪੂਰੇ ਸਾਈਕਲ ਵਾਲਾ ਕਰਤਾ ਉਹਨੇ, ਬਚਾਉਣ ਵਾਲੇ ਨੇ ਵੀ ਬਚਾ ਲਈ, ਉਹ ਬਚਾ ਲਿਆ, ਉਹ ਬਚਾਇਆ, ਉਹ ਦੂਆ ਤੇ ਧਿਆਨ ਨਹੀਂ ਸੀ, ਧਿਆਨ ਸਾਈਕਲ ਵਾਲੇ ਦੀ, ਉਹ ਬਚਾ ਵੀ ਲਿਆ, ਉਹ ਦੂਆ ਹੋਰੇ ਮਰ ਗਿਆ।
ਅੱਖਾਂ ਨਾਲ ਦੇਖਣ ਨੂੰ।
ਇਹਨਾਂ ਗੱਲਾਂ 'ਚੋਂ ਭਰੋਸਾ ਹੁੰਦਾ ਫਿਰ ਕੋਈ ਭਾਈ ਜਿਹਦੀ ਆ ਲੱਗਦੀ ਉਹੀ ਮਰਦਾ, ਦੂਆ ਨਹੀਂ ਮਰਦਾ। ਫਿਰ ਜੰਮਣ ਮਰਨਾ ਹੁਕਮ ਤੇ ਆ ਕੇ ਭਰੋਸਾ ਹੁੰਦਾ। ਹਾਂਜੀ।
ਜਿਉ ਅੰਧਕਾਰ ਦੀਪਕ ਪ੍ਰਗਾਸ, ਗੁਰ ਦਰਸ਼ਨ ਦੇਖ ਮਨ ਹੋਏ ਵਿਗਾਸ।
ਜਿਵੇਂ ਹਨੇਰੇ ਵਿੱਚ ਦੀਵਾ ਜਲਦੀ ਸਾਰੇ ਪ੍ਰਕਾਸ਼ ਕਰ ਦਿੰਦਾ, ਇਵੇਂ ਜਿਹੜਾ ਗੁਰ ਕਾ ਜਿਹੜਾ ਦਰਸ਼ਨ ਗਿਆਨ ਹੈ, ਗਿਆਨ ਦਾ ਜਿਹੜਾ ਦੀਵਾ ਜਦ ਅੰਦਰ ਜਲਦਾ ਹੈ, ਗਿਆਨ ਦੀ ਗੱਲ ਸੁਣਦਾ ਹੈ, ਠਾ ਚਾਨਣ ਹੋ ਜਾਂਦਾ ਹੈ।
ਗੁਰ ਦਰਸ਼ਨ ਦੇਖ, ਗੁਰ ਦਰਸ਼ਨ ਦੇਖ ਹੀ ਮਨ ਹੋਏ ਵਿਗਾਸ।
ਜੋ ਇਹਦੇ ਵਿੱਚੋਂ ਦਰਸ਼ਨ ਦਿਖਿਆ, ਸਮਝ ਆਈ ਹੈ ਗੱਲ ਦੀ, ਗੁਰ ਦਰਸ਼ਨ ਦੇਗਾ, ਜੋ ਸਮਝ ਆਈ ਹੈ ਗੁਰਬਾਣੀ ਸਮਝੇ ਦਰਸ਼ਨ, ਉਹਦੇ ਨਾਲ ਅੰਦਰ ਚਾਨਣ ਹੋ ਜਾਂਦਾ, ਮਨ ਵਿਕਾਸ ਹੋ ਜਾਂਦਾ, ਮਨ ਖੁਸ਼ ਹੋ ਜਾਂਦਾ।
ਦਰਸ਼ਨ ਸਮਝਿਆ ਜਿਉ ਮਹਾ ਉਦਿਆਨ ਮੈਂ ਮਾਰਗ ਪਾਵੈ, ਤਿਉ ਸਾਧੂ ਸੰਗ ਮਿਲ ਜੋਤ ਪ੍ਰਗਟਾਵੈ।
ਜਿਵੇਂ ਮਹਾ ਉਦਿਆਨ ਹੁੰਦਾ, ਬਹੁਤ ਘਣਾ ਜੰਗਲ ਹੁੰਦਾ, ਰਾਹ ਨਹੀਂ ਸੁਝਦਾ, ਜਿੱਥੇ ਪਤਾ ਨਹੀਂ ਲੱਗਦਾ, ਦਿਸ਼ਾਵਾਂ ਦਾ ਵੀ ਨਹੀਂ ਪਤਾ ਲੱਗਦਾ, ਪੂਰਬ ਕਿੱਧਰ ਹੈ, ਪੱਛਮ ਕਿੱਧਰ ਹੈ, ਉੱਤਰ ਕਿੱਧਰ ਹੈ, ਦੱਖਣ ਕਿੱਧਰ ਹੈ, ਦਰਖਤ ਹੋਣ ਉੱਚੇ ਉੱਚੇ, ਪਤਾ ਹੀ ਨਾ ਲੱਗੇ, ਕੋਈ ਪਹਾੜ ਜਾਂ ਕੋਈ ਚੀਜ਼ ਹੋਵੇ ਉਹਦਾ ਪਤਾ ਲੱਗੇ ਵੀ ਇੱਧਰ ਭਾਈ ਆਹ ਪਿੰਡ ਹੈ, ਇਹ ਤਾਂ ਆਪਣੇ ਇੱਧਰਲੇ ਪਾਸੇ ਹੈ। ਯਾਨੀ ਇਹੋ ਜਿਹੇ ਜੰਗਲ ਜਿਸ ਦਿਸ਼ਾ ਦਾ ਵੀ ਪਤਾ ਨਹੀਂ, ਸਮਝ ਨਾ ਆਵੇ। ਮਹਾ ਉਦਿਆਨ ਵਿੱਚ ਮਾਰਗ ਪਾਵਾ, ਉੱਥੇ ਵੀ ਰਸਤਾ ਲੱਭਦਾ ਹੈ ਜਿਹੜਾ ਲੱਭ ਲਵੇ, ਕੋਈ ਲੱਭ ਲਵੇ। ਜਿਵੇਂ ਜੋ ਮਹਾ ਉਦਿਆਨ ਮੈਂ ਮਾਰਗ ਪਾਵਾ, ਮਹਾ ਉਦਿਆਨ ਦੇ ਵਿੱਚ ਮਾਰਗ ਪਾਉਣਾ ਬੜਾ ਔਖਾ ਹੈ, ਬੜੀ ਮਿਹਨਤ ਕਰਨੀ ਪੈਂਦੀ ਹੈ, ਉੱਥੇ ਬੜਾ ਧਿਆਨ ਕਰਨਾ ਪੈਂਦਾ ਵੀ ਇੱਧਰੋਂ ਸੂਰਜ ਚੜ੍ਹਿਆ ਹੈ, ਹੁਣ ਕਿੱਧਰ ਨੂੰ ਸੂਰਜ ਜਾ ਰਿਹਾ, ਇਹਦਾ ਮਤਲਬ ਹੈ ਪੱਛਮ ਇੱਧਰ ਹੋਣੀ ਚਾਹੀਦੀ ਹੈ।
ਮਾਰਗ ਪਾਵੈ,
ਸੂਰਜ ਵੱਲ ਧਿਆਨ ਰੱਖੇ, ਛਾਂ ਵੱਲ ਧਿਆਨ ਰੱਖੇ, ਦਰਖਤਾਂ ਦੀ ਛਾਂ ਵੀ ਜਾਣੀ ਹੈ ਉਧਰ ਨੂੰ, ਤਾਂ ਕਦੇ ਜਾ ਕੇ ਉਹਨੂੰ ਪੂਰਬ ਪੱਛਮ ਦਾ ਪਤਾ ਲੱਗਦਾ।
ਲੱਗ ਤਾਂ ਜਾਂਦਾ, ਪਰ ਧਿਆਨ ਨਾਲੇ ਲੱਗਦਾ।
ਤਿਉ ਸਾਧੂ ਸੰਗ ਮਿਲ ਜੋਤ ਪ੍ਰਗਟਾਵੈ।
ਤੇ ਉਹ ਸਾਧੂ ਸੰਗ, ਜਿਵੇਂ ਅਸੀਂ ਉਹਦੇ ਨਾਲ ਜੁੜਾਂਗੇ, ਸੂਰਜ ਨਾਲ ਜੁੜਾਂਗੇ, ਦਰਖਤਾਂ ਦੀ ਛਾਂ ਨਾਲ ਜੁੜਾਂਗੇ, ਤਾਂ ਰਸਤਾ ਪਤਾ ਲੱਗੂ। ਐ ਸਾਧੂ ਦੀ ਸੰਗਤ ਕਰਕੇ ਉਹ ਜੋ ਬੋਲਦਾ ਉਹਦੇ ਨਾਲ ਸਾਰੇ ਨਾਲ ਧਿਆਨ ਨਾਲ ਤਾਂ ਰਸਤਾ ਦਾ ਪਤਾ ਲੱਗੂ, ਤਾਂ ਜੋਤ ਅੰਦਰ ਗਿਆਨ ਪੈਦਾ ਹੋਊਗਾ।
ਜੋਤ ਪ੍ਰਗਟਾਵੈ।
ਉਹ ਗਿਆਨ ਸਾਨੂੰ ਪਤਾ ਲੱਗੂ ਨਾ ਪੂਰਬ ਪੱਛਮ ਦਾ, ਜਿਵੇਂ ਉੱਥੇ ਪਤਾ ਲੱਗਾ ਇੱਥੇ ਵੀ ਪਤਾ ਤਾਂ ਹੀ ਲੱਗੂਗਾ। ਜੋਤ ਪ੍ਰਗਟਾਵੇ।
ਤਿਨ ਸੰਤਨ ਕੀ ਬਾਂਛੋਂ ਧੂਰ, ਨਾਨਕ ਕੀ ਹਰ ਲੋਚਾ ਪੂਰ।
ਤਿਨ ਸੰਤਨ ਕੀ ਬਾਛੋਂ ਧੂੜ, ਜਿਨ੍ਹਾਂ ਨੇ ਮਹਾ ਉਦਿਆਨ ਦੇ ਵਿੱਚ ਮਾਰਗ ਪਾ ਲਿਆ,
ਤਿਨ ਸੰਤਨ ਕੀ,
ਜਿਹੜੇ ਮਹਾ ਉਦਿਆਨ ਦੇ ਵਿੱਚ ਵੀ ਮਾਰਗ ਲੱਭ ਲੈਂਦੇ ਨੇ। ਅੱਜ ਮਹਾ ਉਦਿਆਨ ਹੈ ਸਾਰਾ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ, ਦੱਸੋ ਕਿਹਦੀ ਮੰਨੋਗੇ ਕਿਹਦੀ ਨਹੀਂ ਮੰਨੋਗੇ?
ਇਹੀ ਉਦਿਆਨ ਹੋਵੇ ਤਾਂ
ਇਹੀ ਉਦਿਆਨ ਹੈ। ਉੱਧਰ ਜਾਂਦਾ ਉਹ ਹੋਰੇ ਕੁਝ ਕਹਿੰਦੇ ਨੇ, ਉੱਧਰ ਜਾਂਦਾ ਹੋਰੇ ਕੁਝ ਕਹਿੰਦੇ ਨੇ, ਉੱਧਰ ਜਾਂਦਾ ਹੋਰੇ ਕੁਝ ਕਹਿੰਦੇ ਨੇ। ਉਹ ਤਾਂ ਭੱਬਲ ਭੂਸੇ ਚ ਪਾਤਾ। ਇੱਧਰ ਜਾਂਦਾ ਉਹ ਕਹਿੰਦਾ ਨਹੀਂ ਇੱਧਰ ਹੈ, ਉਹ ਤਾਂ ਜਿਹੜੇ ਤਾਂ ਸ਼ਹਿਰ ਜਾਣਾ ਉਹ ਤਾਂ ਇੱਧਰ ਹੈ। ਉਹ ਕਹਿੰਦਾ ਦੱਖਣ ਦੇਸ ਹਰੀ ਕਾ ਵਾਸਾ, ਉਹ ਕਹਿੰਦਾ ਪੱਛਮ ਚ ਘੁੰਮੇ ਜਾਓ। ਜਿਹੜੇ ਮਹਾ ਉਦਿਆਨ ਦੇ ਵਿੱਚ ਵੀ ਮਾਰਗ ਲੱਭ ਲੈਂਦੇ ਨੇ, ਇੱਥੇ ਚਾਹੇ ਜਿੰਨੇ ਮਰਜ਼ੀ ਭੁਲਾਉਣ ਵਾਲੇ ਨੇ, ਰਾਹ ਲੱਭ ਲੈਂਦੇ ਨੇ। ਤਿਨ ਸੰਤਨ ਕੀ ਬਾਛੋਂ ਧੂੜ, ਜਿਨ੍ਹਾਂ ਨੇ ਰਾਹ ਲੱਭ ਲਿਆ ਨਾ ਭੁੱਲ ਭੁਲਾਵਾ ਪਾਉਣ ਵਾਲਿਆਂ 'ਚ, ਉਹਨਾਂ ਦਾ ਗਿਆਨ ਚਾਹੀਦਾ ਮੈਨੂੰ, ਉਹਨਾਂ ਵਾਲੀ ਅਕਲ ਚਾਹੀਦੀ ਹੈ ਤਾਂ ਕਿ ਮੈਨੂੰ ਕੋਈ ਭੁਲਾ ਨਾ ਸਕੇ, ਨਾ ਭੁੱਲੇ ਕਿਸੇ ਦਾ ਭੁਲਾਇਆ।
ਬਾਂਛੋ ਧੂਰ।
ਭੁਲਾਉਣ ਵਾਲੇ ਜ਼ਿਆਦਾ ਨੇ, ਰਾਹ ਦੱਸਣ ਵਾਲਾ ਕੋਈ ਹੈ। ਹਾਂਜੀ।
ਤਿਨ ਸੰਤਨ ਕੀ ਬਾਂਛੋਂ ਧੂਰ, ਨਾਨਕ ਕੀ ਹਰ ਲੋਚਾ ਪੂਰ।
ਨਾਨਕ ਕਹਿੰਦਾ ਮੇਰੀ ਇਹੀ ਇੱਛਾ ਹੈ, ਹੁਣ ਲੋਚਾ ਮੇਰੀ ਇਹੀ ਭੁੱਖ ਹੈ, ਇਹ ਪੂਰੀ ਕਰ ਦੇ। ਉਹ ਜਿਹੜੇ ਐਸੇ ਸੰਤ ਨੇ ਜਿਹਨੇ ਮਹਾ ਉਦਿਆਨ ਚ ਮਾਰਗ ਲੱਭ ਲਿਆ, ਉਹਨਾਂ ਵਾਲਾ ਗਿਆਨ, ਉਹਨਾਂ ਵਾਲਾ ਉਪਦੇਸ਼ ਮੈਨੂੰ ਦੇ।